ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀ ਆਪਾਂ ਤਰਸੇਮ ਕਬੱਡੀ ਪਲੇਅਰ, ਠੀਕ ਹੈ, ਤੇ ਆਪਾਂ ਇਹ ਗੱਲ ਸ਼ੇਅਰ ਕਰਨੀ ਹੈ। ਮੈਂ ਬਹੁਤ ਦਿਨਾਂ ਦੀ ਹੋ ਗਈ ਮੈਂ ਕੀਤੀ ਨਹੀਂ। ਜੋ ਜੱਗੂ ਨੇ ਕੰਮ ਕੀਤਾ ਬਈ, ਠੀਕ ਹੈ, ਉਸਤਾਦ ਸੰਦੀਪ ਨਾਲ, ਉਹਨੂੰ ਚੱਕ ਕੇ ਥਾਪੀ ਮਾਰੀ। 2017 ਜੱਗੂ ਤੂੰ ਮਿੰਨਤਾਂ ਕਰਦਾ ਹੁੰਦਾ ਸੀ, ਠੀਕ ਹੈ ਨਾ? ਤੇ ਅੱਜ ਇਹ ਤੇਰਾ ਸਮਾਂ ਚੰਗਾ, ਤੂੰ ਹੰਕਾਰ ਚ ਆ ਗਿਆ, ਠੀਕ ਹੈ। ਤੂੰ ਪਲੇਅਰ ਨਹੀਂ ਮਾੜਾ, ਪਰ ਤੈਨੂੰ ਟੱਕਰਾਂਗੇ ਬਾਈ, ਕੋਈ ਨਹੀਂ। ਹੁਣ ਆਪਾਂ ਐਕਸ਼ਨ ਵਾਲਾ ਕੰਮ ਐਕਸ਼ਨ ਹੀ ਚੱਲੂਗਾ। ਆਪਾਂ ਵਾਪਸੀ ਕਰ ਰਹੇ ਹਾਂ ਅਗਸਤ 'ਚ, ਠੀਕ ਹੈ। ਤੇਰੇ ਨਾਲ ਕਹਿ ਕੇ ਮੈਚ ਪਾਉਣਾ ਆਪਾਂ, ਠੀਕ ਹੈ। ਜਿਹੜਾ ਤਗੜਾ ਫਿਰ ਉਹ ਮਾਰ ਜੂਗਾ, ਬਰਾਬਰ ਹੀ ਚੱਲੂ ਕੰਮ ਹੁਣ। ਬਾਕੀ ਮਿਲਦੇ ਹਾਂ ਆਪਾਂ, ਠੀਕ ਹੈ। ਸਾਡੇ ਸਰਦਾਰ ਜਿਹੜਾ ਸੰਦੀਪ, ਹੰਕਾਰ ਨਹੀਂ ਆਇਆ ਉਹ ਬੰਦੇ 'ਚ ਬਾਈ, 1% ਦਾ ਹੀ ਹੰਕਾਰ ਨਹੀਂ। ਕੋਈ ਬੰਦਾ ਕਹਿ ਦੇ, ਉਹਨੇ ਅੱਜ ਤੱਕ ਕਿਸੇ ਪਲੇਅਰ ਨੂੰ ਥਾਪੀ ਨਹੀਂ ਮਾਰੀ, ਠੀਕ ਹੈ। ਮੈਂ ਬਹੁਤ ਮਾਰਦਾ, ਕੋਈ ਨਹੀਂ, ਬਦਲਾ ਮੈਂ ਲਊਂਗਾ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।